ਦਾਤਿਆ ਕਿਤੇ ਮੇਰਾ ਵੀ ਨਾਂ ਦੁਨੀਆ 'ਚ ਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਰਸ਼ਕੋ, ਜਿਸ ਹਸਤੀ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ, ਉਹ ਇੱਕ ਐਸਾ ਇਨਸਾਨ ਜਿਸ ਨੇ ਆਪਣੇ ਕਾਰੋਬਾਰ ਦੇ ਨਾਲ ਆਪਣੀ ਗ੍ਰਸਤ ਦੀ ਗੱਡੀ ਚਲਾਉਂਦਿਆਂ ਹੋਇਆਂ ਨਾਲ ਨਾਲ ਆਪਣੀ ਕਲਮ ਤੋਂ ਬਹੁਤ ਜ਼ਿਆਦਾ ਧਾਰਮਿਕ ਤੇ ਸੱਭਿਆਚਾਰਕ ਲਿਖਿਆ। ਸੋ ਬਹੁਤ ਸਾਰੇ ਗੀਤ ਉਹਨਾਂ ਦੇ ਬਹੁਤ ਸਾਰੇ ਕਲਾਕਾਰਾਂ ਨੇ ਗਾਏ ਵੀ ਆ। ਬਹੁਤ ਪਹਿਲਾਂ ਸਮਿਆਂ ਦੇ ਵਿੱਚ ਬੜੀਆਂ ਕੈਸਟਾਂ ਦੇ ਟਾਈਟਲ ਵੀ ਬਣੇ ਆ ਉਹਨਾਂ ਦੇ ਗੀਤ। ਸੋ ਆਓ ਕਰਾਉਂਦੇ ਹਾਂ ਤੁਹਾਡੀ ਮੁਲਾਕਾਤ ਇੱਕ ਉਸ ਲਿਖਾਰੀ ਦੇ ਨਾਲ ਜਿਹਦੀਆਂ ਲਿਖਤਾਂ ਧਾਰਮਿਕ ਤੇ ਸੱਭਿਆਚਾਰਕ ਬਹੁਤ ਜ਼ਿਆਦੀਆਂ ਜਿਹੜੀਆਂ ਮਸ਼ਹੂਰ ਹੋਈਆਂ। ਸੋ ਮੇਰੀ ਮੁਰਾਦ ਰੇਸ਼ਮ ਸਿੰਘ ਰੋਸ਼ੀ, ਰੋਸ਼ੀ ਭੰਗਲਾਂ ਵਾਲੇ ਦੇ ਨਾਂ ਤੋਂ ਜਿਹੜੇ ਮਸ਼ਹੂਰ ਹੋਏ ਆ। ਆਪਾਂ ਕਰਦੇ ਹਾਂ ਗੱਲਬਾਤ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ। ਭਾਜੀ ਤਾਂ ਤੁਸੀਂ ਦੱਸੋ, ਪਹਿਲਾਂ ਆਪਣਾ ਨਾਮ ਦੱਸੋ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀ, ਸ਼ੁਭ ਨਾਮ ਹੈਗਾ ਰੇਸ਼ਮ ਸਿੰਘ।
ਹਾਂਜੀ।
ਤਖੱਲਸ ਨਾਮ ਹੈ ਰੋਸ਼ੀ ਭੰਗਲਾਂ ਵਾਲਾ।
ਠੀਕ ਹੈ ਜੀ। ਆਪਣੇ ਪਰਿਵਾਰ ਦੇ ਵਿੱਚ ਤੁਹਾਡੇ ਕੌਣ ਕੌਣ ਆ ਜੀ?
ਮੇਰੇ ਪਰਿਵਾਰ ਦੇ ਵਿੱਚ ਮੇਰੇ ਘਰੋਂ ਤਾਂ ਜੀ ਸੁਰਗਵਾਸ ਹੋ ਗਏ।
ਠੀਕ ਹੈ ਜੀ।
ਤੇ ਮੇਰਾ ਇੱਕ ਲੜਕਾ ਮਨਦੀਪ ਸਿੰਘ।
ਹਾਂਜੀ।
ਜ਼ਿਆਦਾ ਨਾਮ ਮਸ਼ਹੂਰ ਉਹਦਾ ਲੱਡੂ ਦੇ ਨਾਂ ਨਾਲ ਜਾਣਿਆ ਜਾਂਦਾ।
ਠੀਕ ਹੈ ਜੀ।
ਨੂੰਹ ਮੇਰੀ ਪ੍ਰਭਦੀਪ ਕੌਰ।
ਠੀਕ ਹੈ ਜੀ।
ਬੜੇ ਅੱਛੇ ਇਨਸਾਨ ਆ।
ਠੀਕ ਹੈ ਜੀ।
ਪੜ੍ਹੇ ਲਿਖੇ ਆ, ਬੜੇ ਸਤਿਕਾਰ ਕਰਦੇ ਆ।
ਠੀਕ ਹੈ ਜੀ।
ਆਏ ਗਏ ਦਾ ਵੀ ਸਤਿਕਾਰ ਕਰਦੇ ਆ।
ਠੀਕ ਹੈ ਜੀ।
ਤੇ ਲੜਕਾ ਵੀ ਇੱਦਾਂ ਹੀ।
ਠੀਕ ਹੈ ਜੀ।
ਬਾਕੀ ਲੜਕੇ ਦੀਆਂ ਮਾਸੀਆਂ, ਮਾਮੇ ਬੜੇ ਤਕੜੀਆਂ ਜੋਬਾਂ ਤੇ ਬਾਹਰ ਅੰਦਰ ਜਾਏ ਪਲੇਅਰ ਸੀਗੇ, ਫੁੱਟਬਾਲ ਦੇ ਪਲੇਅਰ, ਇੰਟਰਨੈਸ਼ਨਲ ਪਲੇਅਰ।
ਹਾਂਜੀ। ਠੀਕ ਹੈ ਜੀ।
ਇਸ ਵੇਲੇ ਵੀ ਉਹਨਾਂ ਦਾ ਨਾਂ ਦੁਨੀਆ ਦੇ ਵਿੱਚ ਹੈ।
ਠੀਕ ਹੈ ਜੀ। ਉਹ ਇੱਕ ਬੇਟਾ ਆ ਤੇ ਇੱਕ ਤੁਹਾਡੇ ਬੇਟੀ ਵੀ ਆ?
ਇੱਕ ਲੜਕੀ, ਉਹ ਇਟਲੀ ਬਾਹਰ ਗਏ ਹੋਏ ਜੀ।
ਹਾਂਜੀ ਹਾਂਜੀ, ਅੱਛਾ ਜੀ। ਜਿੱਦਾਂ ਭਾਜੀ ਹੋਣਾਂ ਦਾ ਬਹੁਤ ਨੇਕ, ਬਹੁਤ ਵਧੀਆ ਸੁਭਾਅ ਆ, ਇਸੇ ਤਰੀਕੇ ਦੇ ਨਾਲ ਇਹਨਾਂ ਦੇ ਬੇਟੇ ਦਾ ਵੀ, ਕਿਉਂਕਿ ਨਾਂ ਤੇ ਉਹਦਾ ਮਨਦੀਪ ਸਿੰਘ ਆ, ਪਰ ਜਿਵੇਂ ਕਿ ਇੱਕ ਪਿਆਰ ਦੇ ਨਾਲ ਲੱਡੂ ਲੱਡੂ ਆਖਦੇ ਆ, ਤੇ ਉਹਦਾ ਆਪਣਾ ਜਿਹੜਾ ਆ ਟੈਕਸੀ ਟਰਾਂਸਪੋਰਟ ਦਾ ਕੰਮ ਆ। ਸੋ ਭਾਜੀ ਹੁਣੀ ਅੱਜ ਕੱਲ੍ਹ ਖੇਤੀਬਾੜੀ ਦੇ ਵਿੱਚ ਹੱਥ ਵਟਾਉਂਦੇ ਆ ਤੇ ਨਾਲ ਆਪਣਾ ਜਿਹੜਾ ਆ ਲਿਖਣ ਨੂੰ ਵੀ ਸਮਾਂ ਜ਼ਰੂਰ ਦਿੰਦੇ ਆ। ਵੀਰ ਜੀ, ਕਿੰਨੇ ਭਰਾ ਆਪਾਂ?
ਅਸੀਂ ਜੀ ਅੱਠ ਭਰਾ ਆ ਜੀ।
ਠੀਕ ਹੈ ਜੀ।
ਤੇ ਦੋ ਭਰਾ ਸਾਡੇ ਸੁਰਗਵਾਸ ਹੋ ਗਏ।
ਹਾਂਜੀ।
ਤੇ ਸਾਡਾ ਆਪਸ ਵਿੱਚ ਹੀ ਭਰਾਵਾਂ ਦਾ ਬੜਾ ਸਤਿਕਾਰ ਆ।
ਠੀਕ ਹੈ ਜੀ।
ਸਾਡੇ ਭਤੀਜੇ, ਉਹ ਵੀ ਬੜਾ ਇੱਜ਼ਤ ਮਾਣ ਕਰਦੇ ਆ, ਕਰਾਉਂਦੇ ਵੀ ਤੇ ਕਰਦੇ ਵੀ, ਜਾਣੀ ਕੋਈ ਪਿੰਡ ਚ ਉਲਾਂਭੇ ਵਾਲੀ ਗੱਲ।
ਹਾਂਜੀ। ਠੀਕ ਹੈ ਜੀ। ਬਹੁਤ ਵਧੀਆ। ਜਿਵੇਂ ਵੀਰ ਜੀ ਉਹਨਾਂ ਹਾਂਜੀ।
ਬੜੇ ਸੁਖੀ ਆ, ਕਿਰਪਾ ਉਹ ਪਰਮਾਤਮਾ ਦੀ। ਵੀ ਜਿੰਨੀ ਸਾਡੇ ਤੇ ਕਿਰਪਾ ਕੀਤੀ, ਸਾਰਿਆਂ ਤੇ ਵਾਹਿਗੁਰੂ ਕਰੇ।
ਹਾਂਜੀ ਹਾਂਜੀ। ਤੇ ਜਦੋਂ ਅਸੀਂ ਆਏ ਭੰਗਲਾਂ ਸਾਈਡ, ਤੇ ਆਣ ਕੇ ਅਸੀਂ ਨਗਰ ਦੇ ਵਿੱਚ ਭੰਗਲ ਕਲਾਂ ਦੇ ਵਿੱਚ, ਕਿਉਂਕਿ ਜਿੱਥੇ ਵੀਰ ਜੀ ਹੁਣੀ ਰਹਿੰਦੇ ਆ ਇਹ ਛੋਟੀਆਂ ਭੰਗਲਾਂ ਨੇ ਤੇ ਵੱਡੀਆਂ ਭੰਗਲਾਂ ਦੇ ਵਿੱਚ ਜਦੋਂ ਅਸੀਂ ਉੱਥੇ ਤਿੰਨ ਚਾਰ ਬਜ਼ੁਰਗ ਬੈਠੇ ਸੀਗੇ, ਉਹਨਾਂ ਦੇ ਨਾਲ ਗੱਲ ਕੀਤੀ ਕਿ ਇਸ ਤਰੀਕੇ ਦੇ ਨਾਲ ਅਸੀਂ ਰੇਸ਼ਮ ਸਿੰਘ ਭੰਗਲ ਦੇ ਘਰ ਜਾਣਾ। ਉਹ ਕਹਿੰਦੇ ਜੀ ਹਾਂਜੀ ਹਾਂਜੀ, ਰੋਸ਼ੀ ਭੰਗਲਾਂ ਵਾਲਾ ਲਿਖਾਰੀ। ਤੇ ਇੱਕ ਇਹਨਾਂ ਦੇ ਨਾਲ ਇੱਕ ਤਖੱਲਸ ਜੁੜਿਆ ਹੋਇਆ ਆ ਕਿ ਘੋੜਿਆਂ ਵਾਲੇ, ਕਿਉਂਕਿ ਇਹਨਾਂ ਹਾਂਜੀ ਹਾਂਜੀ, ਘੋੜਿਆਂ ਦੀ ਅੱਲ, ਹਾਂਜੀ, ਘੋੜੀਆਂ ਘੋੜੇ ਇਹਨਾਂ ਦੇ ਰੱਖੇ ਹੋਏ ਸੀਗੇ।
ਘੋੜੇ ਦਿਆਂ ਦੇ ਸਾਨੂੰ ਸਾਦੇ ਜੀ। ਹਲ ਪਈਓ ਘੋੜੇ ਦੇ। ਘੋੜੀਆਂ ਘੋੜੇ ਰੱਖੇ ਹੋ ਸੀਗੇ।
ਅੱਲ ਪਈ ਆ ਵੀ ਘੋੜਿਆਂ ਵਾਲੇ ਇਹਨਾਂ ਨੂੰ ਆਖਿਆ ਜਾਂਦਾ ਆ, ਇਹਨਾਂ ਦੀ ਪਹਿਚਾਣ ਆ। ਸੋ ਇਹ ਤੁਹਾਨੂੰ ਆਪਣੇ ਕਾਰੋਬਾਰ ਕਰਦਿਆਂ ਨਾਲ ਨਾਲ ਜਿਹੜਾ ਆ ਲਿਖਣ ਦਾ ਸ਼ੌਂਕ ਕਦੋਂ ਤੋਂ ਪਿਆ ਜੀ?
ਇਹ ਜੀ ਮੈਨੂੰ ਸ਼ੌਕ ਪਿਆ ਦੀਦਾਰ ਸੰਧੂ ਦੇ ਮੈਂ ਗੀਤ ਸੁਣਦਾ ਹੁੰਦਾ ਸੀ। ਦੀਦਾਰ ਸੰਧੂ ਦੇ ਮੈਂ ਗੀਤ ਸੁਣਦਾ ਹੁੰਦਾ ਸੀ ਤੇ ਬਾਬੂ ਸਿੰਘ ਮਾਨ ਮਰਾੜਾਂ ਵਾਲੇ ਦੇ, ਉਹਨਾਂ ਦੇ ਸੁਣ ਸੁਣ ਕੇ ਗੀਤ ਮੈਂ ਵੀ ਕਿਤੇ ਆਪਣੇ ਉੱਤੇ ਰਾਜਾ ਸਾਹਿਬ ਅੱਗੇ ਅਰਦਾਸ ਕਰਨੀ ਵੀ ਦਾਤਿਆ ਕਿਤੇ ਮੇਰਾ ਵੀ ਨਾਂ ਦੁਨੀਆ 'ਚ ਆ ਜਾਵੇ। ਤੇ ਐਸੀ ਮਿਹਰ ਹੋਈ ਰਾਜਾ ਸਾਹਿਬ ਦੀ ਤੇ ਕਲਮ ਇੱਧਰ ਦੇ ਪਾਸੇ ਨੂੰ ਚੱਲ ਪਈ।
ਜਿਵੇਂ ਭੰਗਲ ਸਾਹਿਬ ਨੇ ਰਾਜਾ ਸਾਹਿਬ ਜੀ ਦੀ ਗੱਲ ਕੀਤੀ ਆ, ਬਹੁਤ ਹੀ ਪੂਜਨੀਕ ਸਾਧੂ ਸੰਤ ਹੋਏ ਆ ਰਾਜਾ ਸਾਹਿਬ ਦਾ ਮਜ਼ਾਰਾ, ਜਿਨ੍ਹਾਂ ਦਾ ਥੋੜ੍ਹਾ ਜਿਹਾ ਪਿੱਛੇ ਥੋੜ੍ਹਾ ਸਮਾਂ ਹੋਇਆ, ਇੱਕ ਸਮਾਗਮ ਵੀ ਲੰਘ ਕੇ ਗਿਆ ਕਿ ਪੂਰੇ ਪੰਜਾਬ ਦੇ ਵਿੱਚੋਂ ਜਿੰਨੇ ਵੀ ਟੈਕਸੀ ਯੂਨੀਅਨ ਹੈਗੇ ਆ, ਡਰਾਈਵਰ ਵੀਰ ਆ, ਹੋਰ ਵੀ ਜਿਹੜੇ ਬੱਸਾਂ ਵਾਲੇ, ਸਾਰਿਆਂ ਨੇ ਜਿਹੜੀ ਆ ਉੱਥੇ ਸੰਗਤ ਨੂੰ ਲਿਜਾਣ ਦੀ ਲਿਆਉਣ ਦੀ ਜਿਹੜੀ ਫ੍ਰੀ ਸੇਵਾ ਨਿਭਾਈ ਆ। ਬਹੁਤ ਮਹਾਨ ਪੂਜਨੀਕ ਤਪਸਵੀ ਹੋਏ ਆ ਰਾਜਾ ਸਾਹਿਬ। ਸੋ ਰਾਜਾ ਜੀ ਝਿੰਗੜਾਂ ਵਾਲੇ ਵੀ ਕਿਹਾ ਜਾਂਦਾ ਤੇ ਰਾਜਾ ਸਾਹਿਬ ਦਾ ਮਜ਼ਾਰਾ ਵੀ ਆ। ਸੋ ਜਿਵੇਂ ਵੀਰ ਜੀ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕੀਤੀ ਸੀਗੀ ਤੇ ਉੱਥੋਂ ਇਹਨਾਂ ਨੂੰ ਚੇਟਕਾ ਲੱਗੀ ਆ। ਸੋ ਵੀਰ ਜੀ, ਹੁਣ ਤੱਕ ਬਹੁਤ ਸਾਰੀਆਂ ਤੁਸੀਂ ਲਿਖਤਾਂ ਜਿਹੜੀਆਂ ਆ ਲਿਖ ਚੁੱਕੇ ਆ, ਜਿਹਦੇ ਵਿੱਚ ਧਾਰਮਿਕ ਵੀ ਆ ਤੇ ਸੱਭਿਆਚਾਰਕ ਵੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਸਾਨੂੰ ਦੱਸੋ ਕਿ ਕਿਹੜੇ ਕਿਹੜੇ ਜਿਹੜੇ ਗੀਤ ਆ ਤੁਹਾਡੇ ਜਿਹੜੇ ਸੱਭਿਆਚਾਰਕ ਆ ਪਪੂਲਰ ਹੋਏ ਆ ਤੇ ਕਿਹੜੇ ਕਿਹੜੇ ਕਲਾਕਾਰਾਂ ਨੇ ਉਹ ਗੀਤ ਜਿਹੜੇ ਆ ਗਾਏ ਆ?
ਮੇਰਾ ਇੱਕ ਗੀਤ ਜੀ ਬਹੁਤਿਆਂ ਕਲਾਕਾਰਾਂ ਨੇ ਗਾਇਆ, ਉਹ ਰਿਕਾਰਡ ਨਹੀਂ ਹੋਇਆ, ਪਰ ਰਿਕਾਰਡ ਦੇ ਨਾਲੋਂ ਵਾਧੂ ਵੱਜਿਆ ਹਰੇਕ ਸਟੇਜ 'ਤੇ।
ਠੀਕ ਆ ਜੀ, ਉਹ ਗੀਤ ਦੇ ਬਾਰੇ ਦੱਸੋ ਕਿਹੜਾ ਗੀਤ ਸੀ ਜੀ?
ਉਹ ਗੀਤ ਦੇ ਬੋਲ ਆ ਜੀ, ਮਾਪਿਆਂ ਵਰਗੀ ਸੇਵਾ ਨਹੀਂ ਕੋਈ, ਪੁੱਤਰਾਂ ਵਰਗਾ ਮੇਵਾ ਨਹੀਂ ਕੋਈ, ਝੱਲ ਧੀਆਂ ਦਾ ਵੀ ਹੁੰਦਾ ਨਹੀਂ ਉਹ ਦੁੱਖ ਵੇ ਰੱਬਾ, ਮਾਪੇ ਮੰਗਦੇ ਔਲਾਦ ਦੀ ਸਦਾ ਸੁੱਖ ਵੇ ਰੱਬਾ।
ਹਾਂਜੀ, ਠੀਕ ਹੈ ਜੀ, ਬਹੁਤ ਵਧੀਆ। ਦੇਖੋ ਲਿਖਤ ਲਿਖੀ ਆ ਰੋਸ਼ੀ ਭੰਗਲਾਂ ਵਾਲਾ ਇਹਨਾਂ ਨੇ। ਸੋ ਹੋਰ ਕਿਹੜੇ ਕਿਹੜੇ ਕਲਾਕਾਰਾਂ ਨੇ ਤੁਹਾਡੇ ਕੋਈ ਗੀਤ ਜਿਹੜਾ ਕੋਈ ਟਾਈਟਲ ਬਣਿਆ ਹੋਵੇ ਕਿਸੇ ਕੈਸਟ ਦਾ ਜਾਂ ਵੈਸੇ, ਕਿਉਂਕਿ ਤੁਸੀਂ ਜਿੰਨੇ ਵੀ ਅੱਜ ਤੱਕ ਗੀਤ ਕਲਾ, ਦਰਸ਼ਕ ਵੀਰੋ ਮੈਂ ਦੱਸਣਾ ਚਾਹੁੰਦਾ ਆ ਕਿ ਜਿੰਨੇ ਵੀ ਇਹਨਾਂ ਨੇ ਅੱਜ ਤੱਕ ਗੀਤ ਜਿਹੜੇ ਲਿਖੇ ਆ, ਦਿੱਤੇ ਆ ਕਲਾਕਾਰਾਂ ਨੂੰ, ਉਹ ਇੱਕ ਬਿਜ਼ਨਸ ਬਣਾ ਕੇ ਨਹੀਂ ਦਿੱਤੇ, ਇੱਕ ਫ੍ਰੀ ਸੇਵਾ ਕੀਤੀ ਆ, ਇੱਕ ਕਲਮ ਵੱਲੋਂ ਫ੍ਰੀ ਸੇਵਾ ਇਹਨਾਂ ਨੇ ਕੀਤੀ ਆ। ਸੋ ਹੁਣ ਵੀ ਜਿਵੇਂ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਆ ਕਿ ਦੇਖੋ ਇਹ ਜੋ ਕੈਸਟਾਂ ਆ ਰਹੀਆਂ ਆ, ਝੂਠੇ ਲਾਰੇ ਨਾ ਚੰਦਰੀਏ ਲਾਉਂਦੀ। ਸੋ ਹਾਂਜੀ, ਇਹ ਕੈਸਟ ਆ ਗਈ ਆ ਜੀ।
ਆ ਗਏ ਕੈਸਟ ਜੀ। ਹਾਂਜੀ,
ਇਹ ਕਿਹਨਾਂ ਦੀ ਆ ਜੀ?
ਇਹ ਆਪਣੇ ਦਿਆਲ ਖੁਸ਼ਦਿਲ ਜੀ।
ਅੱਛਾ, ਦਿਆਲ ਸਿੰਘ ਖੁਸ਼ਦਿਲ ਜੀ ਦੀ ਆ। ਸੋ ਤੇ ਇਹ ਵੀ ਦਿਆਲ ਸਿੰਘ ਖੁਸ਼ਦਿਲ ਦੀ ਆ, ਗਲਾਸੀ। ਇਹ ਦੋ ਪੋਸਟਰ ਜਿਹੜੇ ਤੁਹਾਨੂੰ ਦਿਖਾਈ ਜਾ ਰਹੇ ਆ, ਇਹਨਾਂ ਦੇ ਵਿੱਚ ਵੀ ਸਰਦਾਰ ਰੇਸ਼ਮ ਸਿੰਘ ਭੰਗਲ, ਜਿਹੜਾ ਕਿ ਛੋਟਾ ਨਾਮ ਰੋਸ਼ੀ ਭੰਗਲਾਂ ਵਾਲੇ ਦੇ ਨਾਂ ਤੇ ਫੇਮਸ ਆ, ਤੇ ਇਹਨਾਂ ਦੇ ਗਾਣੇ ਇਹਨਾਂ ਕੈਸਟਾਂ ਦੇ ਵਿੱਚ ਵੀ ਸ਼ਾਮਲ ਕੀਤੇ ਗਏ ਆ। ਸੋ ਬਹੁਤ ਸਾਰੀਆਂ ਲਿਖਤਾਂ ਇਹਨਾਂ ਨੇ ਵੀਰ ਜੀ ਉਹਨਾਂ ਲਿਖੀਆਂ, ਜਿੱਥੇ ਲਿਖਣ ਦਾ ਇੱਕ ਸ਼ੌਂਕ ਸੀ, ਲਿਖਦੇ ਰਹੇ ਆ, ਉੱਥੇ ਨਾਲ ਦੀ ਨਾਲ ਆਪਣਾ ਖੇਤੀਬਾੜੀ ਦਾ ਕਾਰੋਬਾਰ ਤੇ ਨਾਲ ਗੌਰਮੈਂਟ ਜੌਬ ਸ਼ੂਗਰ ਮਿਲ ਨਕੋਦਰ ਦੇ ਵਿੱਚ ਬਹੁਤ ਸਮਾਂ ਜਿਹੜੀ ਆ ਇਹਨਾਂ ਨੇ ਜੌਬ ਕੀਤੀ ਆ, ਤੇ ਅੱਜ ਤੱਕ ਬਹੁਤ ਸਾਰਾ ਇਹਨਾਂ ਨੇ ਨਕੋਦਰ ਇਲਾਕੇ ਦੇ ਵਿੱਚ ਵੀ ਮਾਣ ਖੱਟਿਆ। ਗਾਣਿਆਂ ਬਾਰੇ ਦੱਸੋ ਜ਼ਰੂਰ।
ਇੱਕ ਗੀਤ ਮੇਰਾ ਜੀ ਮੈਂ ਲਿਖ ਰਿਹਾ ਹੁਣ, ਉਹ 2 ਹਫ਼ਤੇ ਹੋਏ ਜੀ।
ਠੀਕ ਹੈ ਜੀ।
ਐਸੀ ਹਵਾ ਛੱਡ ਕੋਈ ਆਪਣੀ ਸਮਾਧੀ ਵਿੱਚੋਂ, ਸੀਨਾ ਸਭਨਾਂ ਦਾ ਹੋ ਜਾ ਠੰਡਾ ਠਾਰ, ਜੱਗ ਵਿੱਚ ਆਈ ਦੁਖੀ ਹੋਵੇ ਨਾ ਕੋਈ ਆਤਮਾ, ਖਿੜੀ ਚਾਰੇ ਪਾਸੇ ਦਿਸੇ ਗੁਲਜ਼ਾਰ।
ਵਾਹ ਜੀ ਵਾਹ। ਇੱਕ ਵਾਰੀ ਦੁਬਾਰਾ ਬੋਲਿਓ ਜੀ।
ਐਸੀ ਹਵਾ ਛੱਡ ਕੋਈ ਆਪਣੀ ਸਮਾਧੀ ਵਿੱਚੋਂ, ਸੀਨਾ ਸਭਨਾਂ ਦਾ ਹੋ ਜਾ ਠੰਡਾ ਠਾਰ, ਜੱਗ ਵਿੱਚ ਆਈ ਦੁਖੀ ਹੋਵੇ ਨਾ ਕੋਈ ਆਤਮਾ, ਖਿੜੀ ਚਾਰੇ ਪਾਸੇ ਦਿਸੇ ਗੁਲਜ਼ਾਰ।
ਵਾਹ ਜੀ ਵਾਹ। ਹੁਣ ਦਰਸ਼ਕ ਵੀਰੋ, ਤੁਸੀਂ ਖੁਦ ਸੁਣਿਆ ਜਿਹੜਾ ਕਿ ਗੀਤ ਲਿਖਿਆ ਜਾ ਰਿਹਾ ਹੈ,
ਲਿਖ ਹੋ ਗਿਆ ਜੀ ਗੀਤ ਇਹ।
ਲਿਖ ਹੋ ਗਿਆ ਜੀ।
ਹਾਂਜੀ,
ਠੀਕ ਹੈ ਜੀ, ਬਹੁਤ ਵਧੀਆ ਗੱਲ। ਜਿਹੜਾ ਕਿ ਗੀਤ ਇਹਨਾਂ ਨੇ ਦੱਸਿਆ ਕਿ 2 ਹਫ਼ਤੇ ਪਹਿਲਾਂ ਹੀ ਲਿਖਿਆ ਗਿਆ। ਸੋ ਤੁਸੀਂ ਉਹ ਜਿਹੜੇ ਗੀਤ ਦੀਆਂ ਕੁਝ ਸਤਰਾਂ, ਕੁਝ ਲਾਈਨਾਂ, ਕੁਝ ਸ਼ਬਦ ਰੋਸ਼ੀ ਭੰਗਲਾਂ ਵਾਲੇ ਦੇ ਮੂੰਹ ਦੇ ਵਿੱਚੋਂ ਇਹਨਾਂ ਦੀ ਜ਼ੁਬਾਨ ਤੋਂ ਸੁਣੇ ਆ, ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਆ ਕਿ ਕਿੰਨਾ ਵਧੀਆ ਲਿਖਾਰੀ ਆ। ਗੁੰਮਨਾਮ ਹੋ ਕੇ ਰਹਿਣ ਦਾ ਕੀ ਕਾਰਨ ਆ ਕਿ ਇਸ ਇਨਸਾਨ ਦੇ ਵਿੱਚ ਹੱਦ ਤੋਂ ਵੱਧ ਕੇ ਨਿਮਰਤਾ ਆ। ਕਦੇ ਵੀ ਕਿਸੇ ਲਾਲਚ ਦੇ ਵਿੱਚ ਆਣ ਕੇ ਕਿਸੇ ਤਰ੍ਹਾਂ ਦੀ ਵੀ ਕੋਈ ਅੱਜ ਤੱਕ ਆਪਣੀ ਕੋਈ ਐਡ ਨਹੀਂ ਕੀਤੀ, ਕੋਈ ਮਸ਼ਹੂਰੀ ਨਹੀਂ ਕੀਤੀ। ਪਰ ਅਸੀਂ ਵੀ ਇਹਨਾਂ ਨੂੰ ਨਕੋਦਰ ਸ਼ੂਗਰ ਮਿਲ ਦੇ ਵਿੱਚ ਜਦੋਂ ਜੌਬ ਕਰਦੇ ਹੁੰਦੇ ਸੀਗੇ ਤੇ ਸਾਡੇ ਪਿੰਡ ਬਹੁਤ ਸਮਾਂ ਭਾਜੀ ਹੋਣਾਂ ਨੇ ਗੁਜ਼ਾਰਿਆ ਉੱਥੇ। ਸੋ ਉਦੋਂ ਅਸੀਂ ਇਹਨਾਂ ਦੀਆਂ ਜਿਹੜੀਆਂ ਲਿਖਤਾਂ ਇਹ ਲਿਖਦੇ ਹੁੰਦੇ ਸੀਗੇ, ਇਹਨਾਂ ਤੋਂ ਸੁਣਦੇ ਰਹੇ ਹਾਂ, ਪੜ੍ਹਦੇ ਰਹੇ ਹਾਂ, ਤੇ ਅੱਜ ਉਹੀ ਲਿਖਤਾਂ ਸਾਨੂੰ ਖਿੱਚ ਕੇ ਇਹਨਾਂ ਦੇ ਦਰ ਤੇ ਲੈ ਕੇ ਆਈਆਂ ਤੇ ਅੱਜ ਅਸੀਂ ਪਹੁੰਚੇ ਹਾਂ ਵੀਰ ਜੀ ਹੋਣਾਂ ਦੇ ਘਰ। ਸੋ ਵੀਰ ਜੀ, ਹੋਰ ਵੀ ਕੋਈ ਗਾਣਾ ਉਹਦੇ ਬਾਰੇ ਜ਼ਿਕਰ ਕਰੋ।
ਹੋਰ ਵੀ ਜ਼ਿਕਰ ਕਰਦੇ ਹਾਂ ਜੀ। ਇਹ ਗੀਤ ਆਪਣਾ ਜੀ।
ਹਾਂਜੀ।
ਛਕ ਲਾ ਅੰਮ੍ਰਿਤ ਬਾਟੇ ਦਾ, ਇਹ ਹੈ ਨਹੀਂ ਸੌਦਾ ਘਾਟੇ ਦਾ, ਇਹਦੀ ਕੀਮਤ ਭਾਰੀ ਆ, ਬੰਦਿਆ ਸਿੰਘ ਨਹੀਂ ਪਿਆਰਾ, ਗੁਰਾਂ ਨੂੰ ਰਹਿਤ ਪਿਆਰੀ ਆ।
ਵਾਹ ਜੀ ਵਾਹ। ਬੰਦਿਆ ਸਿੰਘ ਨਹੀਂ ਪਿਆਰਾ, ਗੁਰਾਂ ਨੂੰ ਰਹਿਤ ਪਿਆਰੀ ਆ।
ਲੈ ਲਓ ਲਾਹਾ ਸਤਿਗੁਰ ਗਿੱਦੜੋਂ ਸ਼ੇਰ ਬਣਾਉਂਦਾ ਏ, ਬਾਜਾਂ ਵਾਲਾ ਅੰਮ੍ਰਿਤ ਬਾਜਾਂ ਮਾਰ ਪਾਉਂਦਾ ਏ।
ਵਾਹ ਜੀ ਵਾਹ। ਕੋਈ ਦੱਸੋ ਕਿਸੇ ਗੀਤ ਬਾਰੇ।
ਸ਼ਰਮਾਂ ਦੇ ਨਾਲ ਸਿਰ ਝੁਕਦੇ ਸਿਆਣਿਆਂ ਦੇ, ਇੱਕ ਨਹੀਂ ਅਨੇਕਾਂ ਫੈਸ਼ਨਾਂ ਤੇ ਡੁੱਲੀਆਂ, ਪੱਛਮੀ ਰੰਗਾਂ ਦੇ ਵਿੱਚ ਗਈਆਂ ਰੰਗੀਆਂ, ਸਿਰਾਂ ਉੱਤੇ ਚੁੰਨੀਆਂ ਵੀ ਲੈਣਾ ਭੁੱਲੀਆਂ।
ਇਹ ਵੀਰ ਜੀ ਹੁਣਾਂ ਨੇ ਜਿਹੜਾ ਗਾਣਾ ਦੱਸਿਆ ਆ, ਇਹ ਕਿ ਜੋ ਅੱਜ ਦਾ ਯੁੱਗ ਆ, ਅੱਜ ਦੇ ਯੁੱਗ ਦੇ ਵਿੱਚ ਹਰ ਇੱਕ ਧੀ ਭੈਣ ਔਰਤ ਜਿਹੜੀ ਆ, ਜੋ ਚੁੰਨੀ ਸਿਰ ਦਾ ਗਹਿਣਾ ਹੁੰਦੀ ਸੀ ਕਿਸੇ ਟਾਈਮ ਦੇ ਉੱਤੇ, ਪਰ ਸਮੇਂ ਦੇ ਨਾਲ ਸਾਡਾ ਪਹਿਨਣ ਦਾ ਰਿਵਾਜ ਵੀ ਜਿਹੜਾ ਬਦਲ ਗਿਆ। ਸੋ ਜੋ ਚੁੰਨੀ ਪਹਿਲਾਂ ਸਾਡੇ ਸਿਰ ਦਾ ਤਾਜ ਹੁੰਦੀ ਸੀ, ਤੇ ਉਹਦੇ ਕਰਕੇ ਇਹ ਵੀਰ ਜੀ ਹੁਣਾਂ ਨੇ ਇੱਕ ਗੀਤ ਲਿਖਿਆ ਆ ਤੇ ਪੱਛਮੀ ਰੰਗਾਂ ਦੇ ਵਿੱਚ ਗਈਆਂ ਰੰਗੀਆਂ, ਸਿਰਾਂ ਉੱਤੇ ਚੁੰਨੀਆਂ ਵੀ ਲੈਣਾ ਭੁੱਲੀਆਂ। ਹੋਰ ਕੋਈ ਦੱਸੋ ਕਿਸੇ ਗੀਤ ਬਾਰੇ।
ਹੋਰ ਆਪਣੇ ਜਿੱਦਾਂ ਆਮ ਤੌਰ ਤੇ ਜੀ ਇੱਕ ਰਿਸ਼ਤਾ ਲੋਕਾਂ ਨੇ ਬਦਨਾਮ ਕੀਤਾ ਆ ਜੀਜੇ ਸਾਲੇ ਦਾ, ਪਰ ਇਹਦੇ ਵਰਗਾ ਰਿਸ਼ਤਾ ਪਵਿੱਤਰ ਰਿਸ਼ਤਾ ਕੋਈ ਨਹੀਂ।
ਹਾਂਜੀ। ਹਾਂਜੀ ਹਾਂਜੀ।
ਦੇਰ ਭਰਜਾਈ ਵਰਗਾ ਰਿਸ਼ਤਾ ਕੋਈ ਪਵਿੱਤਰ ਨਹੀਂ, ਪਰ ਲੋਕਾਂ ਨੇ ਆਪਣੀ ਆਪਣੀ ਸੋਚ ਦੇ ਮੁਤਾਬਕ ਜੀ, ਚੰਗੇ ਨੂੰ ਚੰਗਾ ਲੱਗਦਾ, ਮਾੜੇ ਨੂੰ ਮਾੜਾ ਲੱਗਦਾ।
ਹਾਂਜੀ। ਹਾਂਜੀ।
ਜੀਜੇ ਸਾਲੇ ਦਾ ਇੱਕ ਗੀਤ ਹੈ ਜੀ, ਹਾਸਾ ਮਖੌਲ ਮਖੌਲ ਦਾ। ਪੀਤੀ ਬਿਨ ਰਹਿ ਨਹੀਂ ਸਕਦਾ, ਟਿਕ ਕੇ ਤੂੰ ਬਹਿ ਨਹੀਂ ਸਕਦਾ।
ਹਾਂਜੀ।
ਪੈ ਜਾਏ ਕਿਤੇ ਭੰਨਣੀ ਨਾ ਬੋਤਲ ਭਰੀ, ਮੇਰੇ ਵੀਰ ਦੇ ਵਿਆਹ 'ਚ ਜੀਜਾ ਆਣ ਕੇ ਤੂੰ ਪਹਿਲਾਂ ਵਾਂਗੂ ਖੱਪ ਨਾ ਕਰੀਂ।
ਠੀਕ ਹੈ।
ਮੂਹਰੇ ਜੀਜਾ ਜਵਾਬ ਦਿੰਦਾ, ਤੂੰ ਖੜ ਕੇ ਵੇਖੀਂ ਦੂਰ ਕੜੇ, ਬਿਨ ਪੀਤੀ ਚੜੂ ਚੜੂ ਸਰੂਰ ਕੜੇ। ਗੱਲ 16 ਆਨੇ ਸੱਚੀ ਬੋਲਦਾ ਨਾ ਝੂਠ ਨਹੀਂ, ਨੀ ਮੈਂ ਐਤਕੀ ਦੇ ਨੰਬਰ ਬਣਾਉਣੇ, ਕਹਾਉਣਾ ਨਾ ਮੈਂ ਜੱਟ ਬੂਟ ਨਹੀਂ।
ਹਰ ਤਰ੍ਹਾਂ ਦਾ ਲਿਖਿਆ, ਧਾਰਮਿਕ ਵੀ ਲਿਖਿਆ, ਸੱਭਿਆਚਾਰਕ ਵੀ ਲਿਖਿਆ, ਤੇ ਸੱਭਿਆਚਾਰਕ ਦੇ ਵਿੱਚ ਵੀ ਹਰ ਰੰਗ ਨੂੰ ਪਰੋਇਆ, ਜਿੱਥੇ ਕਿ ਰਿਸ਼ਤਿਆਂ ਦੇ ਬਾਰੇ ਵੀ ਬਿਆਨ ਕੀਤਾ ਗਿਆ ਤੇ ਧਾਰਮਿਕ ਵੀ ਹਰ ਤਰ੍ਹਾਂ ਦੀ ਜਿਹੜੀ ਲਿਖਤ ਆ ਉਹ ਲਿਖੀ ਗਈ ਇਹਨਾਂ ਵੱਲੋਂ। ਧਾਰਮਿਕ ਵੀ ਬਹੁਤ ਵਧੀਆ ਲਿਖਿਆ ਤੇ ਸੱਭਿਆਚਾਰਕ ਵੀ ਬਹੁਤ ਵਧੀਆ ਲਿਖਿਆ। ਤੇ ਡਾਇਰੀ ਪਈ ਆ, ਬਹੁਤ ਸਾਰੇ ਗੀਤ ਹੁਣ ਤੱਕ ਜਿਹੜੇ ਧਾਰਮਿਕ ਤੇ ਸੱਭਿਆਚਾਰਕ ਲਿਖ ਚੁੱਕੇ ਆ। ਸੋ ਮੈਂ ਜਿੱਥੇ ਕਿ ਸਾਡੇ ਸਿੰਗਰ ਅੱਜ ਕੱਲ੍ਹ ਗੀਤ ਗਾਏ ਜਾਂਦੇ ਆ, ਪਰ ਲੇਕਿਨ ਕਿਤੇ ਰਿਓਸ਼ੀ ਭੰਗਲਾਂ ਵਾਲੇ ਨੂੰ ਮਿਲ ਕੇ ਇਹਨਾਂ ਦੀਆਂ ਲਿਖਤਾਂ ਪੜ੍ਹ ਕੇ ਦੇਖੋ। ਇਹੋ ਜਿਹਾ ਵਧੀਆ ਗਾਣੇ ਲਿਖੇ ਆ, ਇਹੋ ਜਿਹਾ ਸੱਭਿਆਚਾਰਕ ਤੇ ਧਾਰਮਿਕ ਲਿਖਿਆ ਗਿਆ, ਜਿਹੜਾ ਕਿ ਤੁਸੀਂ ਆਪਣੀਆਂ ਕੈਸਟਾਂ ਦੇ ਟਾਈਟਲ ਬਣਾਉਣ ਲਈ ਮਜਬੂਰ ਹੋ ਜਾਓਗੇ। ਆਸ ਕਰਦਾ ਕਿ ਤੁਹਾਨੂੰ ਇਹ ਗੱਲਬਾਤ ਬਹੁਤ ਵਧੀਆ ਲੱਗੀ ਹੋਊਗੀ। ਇਸ ਲਿਖਾਰੀ ਦੀਆਂ ਲਿਖੀਆਂ ਹੋਈਆਂ ਲਿਖਤਾਂ ਸੱਭਿਆਚਾਰਕ, ਧਾਰਮਿਕ, ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਤੁਹਾਨੂੰ ਅਸੀਂ ਹੋਰ ਵੀ ਇਹਨਾਂ ਦੇ ਜਿਹੜੇ ਗੀਤ ਆ, ਉਹ ਅਲੱਗ-ਅਲੱਗ ਕਲਾਕਾਰਾਂ ਦੀ ਆਵਾਜ਼ ਤੋਂ ਰਿਕਾਰਡ ਕਰਕੇ ਤੁਹਾਡੇ ਤੱਕ ਪਹੁੰਚਾਵਾਂਗੇ। ਉਹ ਆਪਾਂ ਇਹਨਾਂ ਦੀਆਂ ਲਿਖਤਾਂ, ਇਸ ਲਿਖਾਰੀ ਦਾ ਮਾਣ ਕਰਦੇ ਹੋਏ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹਰ ਇੱਕ ਤੱਕ ਪਹੁੰਚਾਓ ਤੇ ਨਾਲ ਹੀ ਜਿਹੜੇ ਵੀ ਨਵੇਂ ਆਏ ਆ ਇਸ ਅੱਜ ਚੈਨਲ ਦੇ ਉੱਤੇ, ਉਹਨਾਂ ਨੂੰ ਅਪੀਲ ਕੀਤੀ ਜਾਂਦੀ ਆ ਕਿ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਹਰ ਰੋਜ਼ ਨਵੀਂ ਅੱਪਡੇਟ ਦੇਖਣ ਲਈ PUBLIC UPDATE CHANNEL ਨੂੰ ਜਰੂਰ ਸਬਸਕ੍ਰਾਈਬ ਕਰੋ। ਸੋ ਜਿੰਨੇ ਵੀ ਭੈਣ ਭਰਾਵਾਂ ਨੇ ਇਹ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਤੇ ਅਪੀਲ ਕਰਦੇ ਹਾਂ ਕਿ ਇਸ ਲਿਖਾਰੀ, ਇਸ ਨੇਕ ਇਨਸਾਨ ਦੀਆਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਹਾਨੂੰ ਜਿਹੜੀਆਂ ਆ ਅਲੱਗ-ਅਲੱਗ ਤਰ੍ਹਾਂ ਦੀਆਂ ਇੰਟਰਵਿਊ, ਕਿਉਂਕਿ ਕਾਫੀ ਸਮਾਂ ਹੋ ਗਿਆ ਹੁਣ, ਤੇ ਫਿਰ ਕਿਸੇ ਦਿਨ ਜਲਦੀ ਤੁਹਾਨੂੰ ਅਸੀਂ ਇਹਨਾਂ ਦੀ ਦੁਬਾਰਾ ਫਿਰ ਇੰਟਰਵਿਊ ਲੈ ਕੇ ਆਵਾਂਗੇ। ਉਹਦੇ ਵਿੱਚ ਹੋਰ ਜੀ ਗੱਲਬਾਤ ਕਰਾਂਗੇ ਵੀਰ ਜੀ ਹੁਣਾਂ ਦੇ ਆਪਾਂ ਗੀਤਾਂ ਦੇ ਬਾਰੇ ਤੇ ਨਾਲ ਵੀਰ ਜੀ ਹੁਣਾਂ ਦੇ ਕਾਰੋਬਾਰ ਦਾ ਵੀ ਜ਼ਰੂਰ ਜ਼ਿਕਰ ਕਰਾਂਗੇ ਤੇ ਦਿਖਾਵਾਂਗੇ। ਸੋ ਹੁਣ ਸਾਨੂੰ ਦਿਓ ਇਜਾਜ਼ਤ ਤੇ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।